ਅੱਜ ਵਾਰਡ ਨੰਬਰ ਬਹੱਤਰ ਪ੍ਰੇਮ ਨਗਰ ਕਲੋਨੀ ਸਾਊਥ ਸਿਟੀ ਦੇ ਵਾਸੀਆਂ ਵੱਲੋਂ ਵਾਟਰ ਸਪਲਾਈ ਦਾ ਪੀਣ ਵਾਲਾ ਪਾਣੀ ਕਈ ਦਿਨਾਂ ਤੋਂ ਨਾ ਆਉਣ ਕਰਕੇ ਮਜ਼ਦੂਰ ਜਥੇਬੰਦੀ ਦੇ ਆਗੂ ਡਾਕਟਰ ਬਲਦੇਵ ਸਿੰਘ ਭੈਲ ਦੀ ਅਗਵਾਈ ਵਿੱਚ ਇੱਕ ਡੈਪੂਟੇਸ਼ਨ ਪਾਣੀ ਸਪਲਾਈ ਅਤੇ ਸੀਵਰੇਜ ਦੇ ਜੇਈ ਸ਼੍ਰੀ ਨਰਿੰਦਰ ਕੁਮਾਰ ਨੂੰ ਮਿਲ ਕੇ ਲੋਕਾਂ ਦੀ ਹਾਜ਼ਰੀ ਵਿੱਚ ਪੁੱਛਿਆ ਗਿਆ ਕਿ ਪਾਣੀ ਵਾਲੀ ਟੈਂਕੀ ਤੇ ਲਗਭਗ ਸਤਾਸੀ ਅਠਾਸੀ ਲੱਖ ਰੁਪਏ ਲੋਕਾਂ ਦੇ ਖਜ਼ਾਨੇ ਵਿੱਚੋਂ ਲੱਗੇ ਹੋਏ ਨੇ, ਉਸ ਵਿੱਚ ਪਾਣੀ ਕਿਉਂ ਨਹੀਂ ਭਰਿਆ ਜਾ ਰਿਹਾ? ਤਿੰਨ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਉਸ ਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਵਫਦ ਦਾ ਸੁਝਾਅ ਸੀ ਕਿ ਮੋਟਰ ਖਰਾਬ ਹੋਣ ਤੇ ਦੋ ਤਿੰਨ ਦਿਨ ਪੀਣ ਵਾਲਾ ਪਾਣੀ ਦਿੱਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਜਦੋਂ ਵਾਰ-ਵਾਰ ਮੋਟਰ ਸੜਨ ਤੇ ਗੱਲ ਹੋਈ ਤਾਂ ਉਹਨਾਂ ਮੰਨਿਆ ਕਿ ਅੱਗੇ ਤੋਂ ਇਸ ਤਰ੍ਹਾਂ ਨਹੀਂ ਹੋਵੇਗਾ। ਵਫਦ ਨੇ ਕਿਹਾ ਕਿ ਜੇਕਰ ਲੋਕਾਂ ਦੀਆਂ ਇਹਨਾਂ ਮੁਸ਼ਕਲਾਂ ਦਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਵਿੱਚ ਲੋਕਾਂ ਦਾ ਵੱਡਾ ਇਕੱਠ ਕਰਕੇ ਅਧਿਕਾਰੀਆਂ ਦੇ ਦਫ਼ਤਰਾਂ ਅੱਗੇ ਰੋਸ ਪ੍ਰਦਰਸ਼ਨ ਕਰਨ ਲਈ ਲੋਕ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਮੁੱਖ ਅਫਸਰਾਂ ਦੀ ਹੋਵੇਗੀ।
ਵੇਖੋ ਜੀ, ਮੇਰਾ ਨਾਮ ਡਾਕਟਰ ਬਲਦੇਵ ਸਿੰਘ ਭੈਲ ਮੇਰਾ ਨਾਮ ਆ। ਅਸੀਂ ਪ੍ਰੇਮ ਨਗਰ ਤੋਂ ਆਏ ਆ। ਸਾਨੂੰ ਬੜੇ ਲੰਮੇ ਸਮੇਂ ਤੋਂ ਲਗਾਤਾਰ ਜਿਹੜਾ ਵਾ ਪਾਣੀ ਦੀ ਪ੍ਰੋਬਲਮ ਆ ਰਹੀ ਆ। ਟੈਂਕੀ ਸਾਡੇ ਪ੍ਰੇਮ ਅ, ਸਾਊਥ ਸਿਟੀ ਕਲੋਨੀ ਪ੍ਰੇਮ ਨਗਰ ਚ ਬਣੀ ਹੋਈ ਆ। ਉਹ ਟੈਂਕੀ ਦੇ ਵਿੱਚ ਪਾਣੀ ਜਿਹੜਾ ਭਰਿਆ ਹੀ ਨਹੀਂ ਜਾ ਰਿਹਾ। ਤਿੰਨ ਸਾਲ ਤੋਂ ਟੈਂਕੀ ਉਹ ਬਣੀ ਹੋਈ ਆ, ਚਿੱਟਾ ਹਾਥੀ ਖੜਾ ਕੀਤਾ। ਉਹ ਲਗਾਤਾਰ ਅ, ਲੋਕੀ ਮੰਗ ਵੀ ਕਰਦੇ ਰਹੇ ਆ। ਪਚਾਸੀ ਸਤਾਸੀ ਲੱਖ ਰੁਪਏ ਲਾ ਕੇ ਲੋਕਾਂ ਦੇ ਖਜ਼ਾਨੇ ਚੋਂ ਪੈਸੇ ਜਿਹੜੇ ਉਹ ਲੱਗੇ ਹੋਏ ਆ ਤੇ ਇੱਕ ਨਿੱਕੇ ਪੈਸੇ ਦੀ ਕੋਈ ਸਹੂਲਤ ਨਹੀਂ ਗੀ।
ਕਿੰਨੀ ਲਾਗਤ ਦੇ ਨਾਲ ਟੈਂਕੀ ਬਣਾਈ?
ਉਹ ਸਤਾਸੀ ਅਠਾਸੀ ਲੱਖ ਰੁਪਈਆ ਜਿਹੜਾ ਵਾ ਉਹਦੇ ਤੇ ਲੱਗਾ ਆਇਆ ਵਾ। ਲਗਾਤਾਰ ਅ, ਮੋਟਰ ਜਿਹੜੀ ਆ ਹਫਤਾ ਨਹੀਂ ਕੱਢਦੀ, ਹਫਤੇ ਬਾਅਦ ਮੋਟਰ ਜਿਹੜੀ ਉਹ ਸੜੀ ਹੁੰਦੀ ਆ। ਅਸੀਂ ਬਾਰ-ਬਾਰ ਹ- ਬ- ਇਲਾਕੇ ਦੇ ਲੋਕ, ਮੁਹੱਲੇ ਦੇ ਲੋਕ ਬਾਰ-ਬਾਰ ਆਣ ਕੇ ਜੇਈ ਸਾਹਿਬ ਦੇ ਨਾਲ ਬੇਨਤੀਆਂ ਕਰਦੇ ਆ, ਪਰ ਹੁਣ ਪੰਦਰਾਂ ਦਿਨ ਹੋ ਗਿਆ ਲਗਾਤਾਰ ਪਾਣੀ ਤਕਰੀਬਨ ਜਿਹੜਾ ਉਹ ਆ ਨਹੀਂ ਰਿਹਾ। ਗਰੀਬ ਲੋਕ ਜਿਹੜੇ ਪਾਣੀ ਪੁਆਇਜ਼ਨ ਥੱਲੇ ਜਾਣ ਕਰਕੇ, ਧਰਤੀ ਦੇ ਥੱਲੇ ਪੁਆਇਜ਼ਨ ਜਾਣ ਕਰਕੇ ਪਾਣੀ ਸਾਰਾ ਜਿਹੜਾ ਦੂਸ਼ਿਤ ਹੋ ਗਿਆ, ਖਰਾਬ ਹੋ ਗਿਆ। ਲੋਕਾਂ ਨੇ ਆਰਓ ਫਿਲਟਰ ਲਾਏ ਸੀਗੇ ਆਪਣਾ ਪਾਣੀ ਪੀਣ ਵਾਸਤੇ। ਜਦੋਂ ਦੀ ਟੈਂਕੀ ਲੱਗੀ, ਪਾਣੀ ਆਉਣਾ ਸ਼ੁਰੂ ਹੋਇਆ, ਸਿੱਧਾ ਮੋਟਰ ਤੋਂ ਪਾਣੀ ਆਉਂਦਾ, ਉਦੋਂ ਦੇ ਲੋਕਾਂ ਨੇ ਜਿਹੜੇ ਆ ਉਹ ਬੰਦ ਕਰ ਦਿੱਤੇ ਆਰਓ ਫਿਲਟਰ। ਪਾਣੀ ਲੋਕੀ ਇਹ ਪੀਂਦੇ ਆ, ਕਿਉਂਕਿ ਪਾਣੀ ਇਹ ਘੱਟ ਤੋਂ ਘੱਟ ਸਾਢੇ ਛੇ ਸੌ ਪੌਣੇ ਸੱਤ ਸੌ ਫੁੱਟ ਤੱਕ ਡੂੰਘਾ ਪਾਣੀ, ਸਾਫ਼ ਪਾਣੀ ਆ, ਇਹ ਪਾਣੀ ਪੀਂਦੇ ਆ ਲੋਕ। ਅੱਜ ਪੰਦਰਾਂ ਦਿਨ ਹੋ ਗਏ, ਪਾਣੀ ਪੀਣ ਤੋਂ ਵੀ ਲੋਕ ਆਤਰ ਵਾ ਤੇ ਨਿੱਕਾ ਨਿ- ਨਿੱਕੀ ਜੀ ਪ੍ਰੋਬਲਮ ਆ ਜਿਹੜੀ ਕ੍ਰੀਏਟ ਹੋ ਜਾਂਦੀ ਆ, ਉਹਦੇ ਮੁਤਾਬਕ ਵੀ ਕੋਈ ਮੁਲਾਜ਼ਮ ਜਿਹੜਾ ਧਿਆਨ ਨਹੀਂ ਦਿੰਦਾ। ਅੱਜ ਸਾਡਾ ਇੱਕ ਵਫਦ ਮਜ਼ਦੂਰ ਜਥੇਬੰਦੀਆਂ ਵੱਲੋਂ, ਸਾਰੇ ਮਿਹਨਤ ਕਰਨ ਕਸ਼ ਲੋਕ ਵਾ ਜਿਹੜੇ ਇਹ ਜੇਈ ਸਾਹਿਬ ਨੂੰ ਮਿਲਣ ਲਈ ਆਏ ਆ।
ਇਸ ਮੌਕੇ ਕਪਿਲ ਸ਼ਰਮਾ, ਰਾਣਾ ਟੈਂਟਵਾਲਾ, ਬਾਊ ਰਾਮ, ਕਰਨ ਬਲਦੇਵ ਸਿੰਘ, ਗਗਨਦੀਪ ਸਿੰਘ, ਇੰਦਰਜੀਤ ਸਿੰਘ, ਗੁਰਦਿਆਲ ਸਿੰਘ ਤੋਂ ਇਲਾਵਾ ਹੋਰ ਵੀ ਆਗੂ ਹਾਜ਼ਰ ਸਨ। ਰਿਪੋਰਟ ਸੁਖਦੇਵ ਮੋਨੂ।
ਮੇਰਾ ਨਾਮ ਨਰਿੰਦਰ ਸ਼ਰਮਾ, ਮੈਂ O and M J E Municipal Corporation West area ਦਾ।
ਜਿਹੜੇ ਲੋਕ ਮੇਰੇ ਤੋਂ ਬਹੱਤਰ ਨੰਬਰ ਵਾਰਡ ਪ੍ਰੇਮ ਨਗਰ ਸਾਊਥ ਬਿਹਾਰ ਤੋਂ ਆਏ ਨੇ, ਇਹਨਾਂ ਨੂੰ ਪਾਣੀ ਦੀ ਪ੍ਰੋਬਲਮ ਆ ਰਹੀ ਸੀ। ਪਾਣੀ ਪ੍ਰੋਬਲਮ ਇਸ ਕਰਕੇ ਆ ਰਹੀ ਹੈ ਕਿ ਜਿਹੜੀ ਉੱਥੇ ਚਾਲੀ ਐਚ ਪੀ ਦੀ ਮੋਟਰ ਲੱਗੀ ਹੈ, ਉਸ ਮੋਟਰ ਦੇ ਖਰਾਬ ਹੋਣ ਦੇ ਬਾਵਜੂਦ ਪਾਣੀ ਇਹਨਾਂ ਦੇ ਇਲਾਕੇ 'ਚ ਘੱਟ ਆਉਂਦਾ ਜਾਂ ਘੱਟ ਨਹੀਂ ਜਾਂਦਾ, ਆ ਹੀ ਨਹੀਂ ਰਿਹਾ ਸੀ ਪਾਣੀ, ਕਿਉਂਕਿ ਉਹ ਏਰੀਆ ਉੱਚਾ ਸੀ ਅਤੇ ਦੂਜੇ ਜਿਹੜੇ ਏਰੀਆ ਉਹ ਨੀਵੇਂ, ਉੱਥੇ ਪਾਣੀ ਜ਼ਿਆਦਾ ਆ ਜਾਂਦਾ ਸੀ। ਦੁਨਾਪੁਰੇ ਵਾਲੇ ਸਾਈਡ 'ਤੇ ਜਿਹੜਾ ਟਿਊਬਵੈੱਲ ਦੁਨਾਪੁਰੇ ਲੱਗਾ, ਉਹ ਪਾਣੀ ਉੱਥੇ ਫੀਡ ਨਹੀਂ ਕਰਦਾ ਸੀ। ਅਤੇ ਜਿਹੜਾ ਇਹਨਾਂ ਦਾ ਟਿਊਬਵੈੱਲ ਸੀ ਜਿੱਥੇ ਮੋਟਰ ਲੱਗੀ ਚਾਲੀ ਐਚ ਪੀ ਦੀ, ਉਹ ਐਚ ਐਸ ਆਰ ਵਾਲੀ, ਉੱਥੇ ਮੋਟਰ ਬੰਦ ਹੋਣ ਕਰਕੇ ਇਹਨਾਂ ਪਾਣੀ ਪ੍ਰੋਬਲਮ ਆਉਣ ਡਈ। ਇੱਕ ਇਹਨਾਂ ਦੀ ਪ੍ਰੋਬਲਮ ਸੀਵਰੇਜ ਦੀ ਹੈਗੀ ਸੀ। ਉਹ ਟਾਈਮ 'ਤੇ ਟਾਈਮ ਬੰਦੇ ਨੂੰ ਭੇਜ ਕੇ ਆਪਾਂ ਸੀਵਰੇਜ ਕਰਾ ਦਿੰਦੇ ਹਾਂ, ਜਿੰਨੇ ਜੀ ਜਿੰਨੀ ਸਾਡੇ ਮੈਨ ਪਾਵਰ ਹੈਗੀ ਹੈ। ਦੋ ਸੀਵਰਮੈਨ ਨੇ, ਉਹਨਾਂ ਨੂੰ ਢਪਾਈ ਵੀ ਲਾਈਦਾ ਅਤੇ ਇੱਧਰ ਪਾਸੇ ਵੀ ਲਾਈਦਾ ਨਾਲ।
ਸਰ, ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਇਹਨਾਂ ਇਹਨਾਂ ਨੂੰ ਆਸ਼ਵਾਸਨ ਦਿਆ ਕਿ ਜਾਂ ਤੋਂ ਪਾਣੀ ਮੁਸ਼ਕਲ ਨਹੀਂ ਆਏਗੀ ਅਤੇ ਜਿਹੜੀ ਸੀਵਰ ਹੈ ਪ੍ਰੋਪਰ। ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ, ਟੈਂਕੀ ਦੇ ਥਰੂ ਪਾਣੀ ਸਾਨੂੰ ਚਾਹੀਦਾ, ਅਤੇ ਉਹ ਮੈਂ ਆਪਣੇ ਹਾਇਰ ਅਫਸਰ ਨਾਲ ਗੱਲ ਕਰ ਲੈਂਦਾ ਵਾ, ਜੋ ਉਹਨਾਂ ਦਾ ਹੁਕਮ ਹੋਏਗਾ ਉਸ ਹਿਸਾਬ ਨਾਲ ਕੰਮ ਹੋਏਗਾ।